ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅਸੀਂ ਖੜੇ ਆ, ਆਹ ਪਿੱਛੇ ਪਿੰਡ ਹੈ ਇੱਕ, ਉੱਥੇ ਇੱਥੋਂ ਇੱਕ ਦਿਨ ਲੰਘ ਰਿਹਾ ਸੀ ਤੇ ਬੱਚੀਆਂ ਤੁਰ ਕੇ ਜਾ ਰਹੀਆਂ ਸੀ ਇੱਧਰ ਨੂੰ ਅਗਲੇ ਪਿੰਡਾਂ ਨੂੰ, ਸਕੂਲ ਤੋਂ 9ਵੀਂ 10ਵੀਂ ਵਾਲੀ। ਤੇ ਮੈਂ ਕਿਹਾ ਆਪਣੇ ਸੱਜਣ ਨੂੰ ਕਿਹਾ ਸੀਗਾ ਕਿ ਆਪਾਂ ਸਾਈਕਲ ਦੀ ਸੇਵਾ ਕਰੀਏ। ਇਹ ਸਾਈਕਲ ਦੋਵਾਂ ਗੱਡੀਆਂ 'ਚ ਤੇ ਹੁਣ ਇੱਥੇ ਖੜੇ, ਜਿਹੜਾ ਇੱਧਰੋਂ ਬੱਚਾ ਤੁਰ ਕੇ ਆਊਗਾ, ਬੱਚੀ ਸਪੈਸ਼ਲੀ ਬੇਟੀਆਂ ਜਿਹੜੀਆਂ 9ਵੀਂ 10ਵੀਂ ਵਾਲੀਆਂ ਤੁਰ ਕੇ ਜਾਂਦੀਆਂ ਅਗਲੇ ਪਿੰਡਾਂ ਨੂੰ ਇੱਧਰ ਨੂੰ, ਕਿਉਂਕਿ ਇੱਧਰਲੇ ਪਾਸੇ ਨਾ ਤਾਂ ਟੈਂਪੂ ਜਾਂਦੇ ਔਰ ਨਾ ਬੱਸਾਂ, ਬਹੁਤ ਚੰਦ ਕੁ ਟਾਈਮ। ਆਪਾਂ ਹੁਣ ਫਿਰ ਇੱਥੇ ਖੜ ਗਏ ਆ। ਜਿਹੜੀਆਂ ਬੱਚੇ ਸਕੂਲ 'ਚ ਛੁੱਟੀ ਹੋ ਗਈ ਤੁਰ ਕੇ ਆਉਣਗੇ, ਆਪਾਂ ਨੂੰ ਗਿਫਟ ਦੇਣਾ ਹੈ ਸਾਈਕਲ। ਇਹ ਮੇਰੇ ਵੱਲੋਂ ਨਹੀਂ ਗਾ, ਇਹ ਮੇਰਾ ਵੀਰ ਇੱਕ ਬਾਹਰ ਆ, ਪਰ ਉਹਨੇ ਕਿਹਾ ਮੇਰਾ ਨਾਮ ਨਹੀਂ ਲੈਣਾ, ਉਹਦਾ ਨਾਮ ਗੁਪਤ ਰੱਖੂੰਗਾ। ਤੇ ਸਾਈਕਲਾਂ ਦੀ ਸੇਵਾ ਜਿਹੜੀ ਆ, ਆਪਾਂ ਹੁਣ ਬੱਚੀਆਂ ਆਉਂਦੀਆਂ, ਵੇਟ ਕਰਦੇ ਆ, ਤੇ ਆਪਾਂ ਬੱਚਿਆਂ ਨੂੰ ਜਿਹੜੀ ਉਹ ਦੇ ਕੇ ਤੋਰੀ ਚੱਲਾਂਗੇ। ਠੀਕ ਆ ਦੋਸਤੋ?
ਕਿੰਨੇ ਦਾ?
ਤੁਹਾਡੇ ਸਕੀਆਂ ਭੈਣਾਂ ਕਿੰਨੀਆਂ? ਸਕੀਆਂ ਭੈਣਾਂ ਇਹਨਾਂ ਦੋਵਾਂ ਦੇ ਕਿੰਨੀ ਪੜ੍ਹਦੀ? ਇਹ ਭੈਣਾਂ ਜੀ। ਲੈ ਪੁੱਤ, ਇਹ ਲਾ ਕੇ।
ਮੁੰਡੇ ਚਲੋ।
ਅੱਗੇ ਪਾਣੀ ਚੱਲਦੇ ਆ।
ਮੁੰਡੇ ਚਲੋ।
ਆ ਗੁਰੂ ਦੇ ਆਹ ਖੋਲ ਦੋ।
ਚਲੋ ਜੀ, ਚਲਾ ਕੇ ਭੈਣੇ, ਚਲਾ ਕੇ, ਚਲਾ ਕੇ ਲੈ ਕੇ ਜਾਣਾ, ਰੋੜ ਕੇ ਨਹੀਂ। ਭੈਣੇ, ਕਿਹੜਾ ਪਿੰਡ ਆ? ਮੌਜਗੜ੍ਹ। ਪੈਦਲ ਆਉਂਦੀ ਆ ਡੇਲੀ? ਚਲੋ।
ਦੋ ਸਕੀਆਂ ਭੈਣਾਂ ਤਾਂ ਕਿਹੜੀਆਂ? ਦੋ ਸਕੀਆਂ ਭੈਣਾਂ।
ਆਪ ਕਿੰਨੇ ਪੜਦਾ? ਆਹ ਤੋਂ
ਉਹ ਨਹੀਂ, ਵੈਸੇ ਪ੍ਰਧਾਨ ਨਾਂ ਦਾ ਪ੍ਰਧਾਨ ਆ ਪਿੰਡ ਚ।
ਲੈ ਪੁੱਤ, ਆ ਜਾ ਮੇਰੇ ਕੋਲ।
ਆ ਜਾ ਵੀਰੇ।
ਉਹ ਜਵਾਕ ਤਾਂ ਖੋ ਖੋ ਖਾਈ ਜਾਂਦਾ, ਲੈ ਕਮਾਲ ਹੋ ਗਈ।
ਯਾਰ ਕੋ ਕੋਈ ਮੈਂ ਕਿਹਾ ਪੁੱਤ ਕਿੰਨੀ ਪੜਦਾ ਤੂੰ? ਪੁੱਤਰਾ ਓਕੇ, ਜਾਓ।
ਉਹ ਜੀ ਬਾਬਾ ਜੀ, ਹੋ ਗਏ ਜੀ?
ਬਾ ਵਧੀਆ ਜੀ, ਹੁਕਮ ਕਰੋ।
ਕਿੰਨੇ ਰਹਿ ਗਏ ਜੀ?
ਮੈਂ ਦੋ ਕੁ ਰਹਿ ਗਏ ਸ਼ਾਇਦ, ਦੋ ਚਾਰ
ਮੈਂ ਕੰਮ ਗਿਆ ਮਾੜਾ, ਹੁਕਮ।
ਦੋ ਰਹਿ ਗਏ।
ਦੋ ਰਹਿ ਗਏ।
ਆਪਾਂ ਐਂ ਕਰਦੇ, ਦੂਜੇ ਰਾਹ ਤੇ ਪੈ ਜਾਣੇ, ਜੇ ਆਪ ਨੂੰ ਤੁਰੇ ਜਾਂਦੇ ਕੋਈ ਦਿਖਿਆ ਤੇ ਆਪਾਂ ਉਹਨਾਂ ਨੂੰ ਦੇ ਦਾਂਗੇ।
ਨਹੀਂ ਨਹੀਂ, ਹੁਕਮ ਕਰੋ।
ਓਕੇ ਜੀ, ਜ਼ਿੰਦਗੀ ਜਿੰਦਾਬਾਦ।